ਭਗਵਾਨ ਵਾਲਮੀਕ ਤੀਰਥ ਵਿਖੇ ਨੀਰਜ ਕੁਮਾਰ ਵਲੋ DSP ਬਣਨ ਤੇ ਆਪਣੇ ਪਰਿਵਾਰ ਨਾਲ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈਂਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਸਾਂਝੀ ਕੀਤੀ ਅਤੇ ਜੈ ਭੀਮ ਅਤੇ ਜੈ ਭਾਰਤ ਬੋਲਦੇ ਹੋਏ ਗੱਲਬਾਤ ਸ਼ੁਰੂ ਕੀਤੀ। ਉਹਨਾਂ ਪੱਤਰਕਾਰਾਂ ਨੂੰ ਦੱਸਿਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੱਲੋਂ ਜੋ ਸਮਾਜ ਨੂੰ ਅਧਿਕਾਰ ਮਿਲੇ ਹਨ, ਉਸ
ਹਾਂਜੀ ਸਰ, ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਪਦਉੰਨਤ ਕਰਕੇ SHO ਤੋਂ ਇੱਕ ਡਿਪਟੀ ਦਾ ਅਹੁਦਾ ਦਿੱਤਾ ਗਿਆ। ਅੱਜ ਤੁਸੀਂ ਭਗਵਾਨ ਵਾਲਮੀਕ ਤੀਰਥ ਉੱਤੇ ਨਤਮਸਤਕ ਹੋਣ ਦੇ ਲਈ ਆਏ, ਧੰਨਵਾਦ ਕਰਨ ਦੇ ਲਈ ਪਹੁੰਚੇ ਜੇ। ਕੀ ਕਹਿਣਾ ਕੀ ਹੈ ਤੁਹਾਡਾ?
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਅੱਜ ਮੈਨੂੰ ਪ੍ਰਮੋਸ਼ਨ ਦੇ ਅਵਸਰ ਤੇ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ ਤੇ, ਵਾਲਮੀਕੀ ਤੀਰਥ ਨਤਮਸਤਕ ਹੋ ਕੇ ਪਰਿਵਾਰ ਸਮੇਤ ਆਸ਼ੀਰਵਾਦ ਲਿਆ ਔਰ ਜੋ ਇਹ ਮੇਰੇ ਲਾਈਫ ਦਾ ਇੱਕ ਨਵਾਂ ਚੈਪਟਰ ਸ਼ੁਰੂ ਹੋਇਆ, ਉਹਦੇ ਵਾਸਤੇ ਪ੍ਰਮਾਤਮਾ ਕੋਲੋਂ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ ਔਰ ਪਰਿਵਾਰ ਸਮੇਤ ਮੱਥਾ ਟੇਕਿਆ ਔਰ ਉਹਨਾਂ ਤੇ ਬਲੈਸਿੰਗ ਲਈਆਂ ਵਾਲਮੀਕੀ ਮਹਾਰਾਜ ਦੀਆਂ। ਅੱਜ ਜਿਹੜੀ ਇਹ ਪ੍ਰਮੋਸ਼ਨ ਹੋਈ ਆ, ਮੱਚ ਅਵੇਟਡ ਪ੍ਰਮੋਸ਼ਨ ਸੀਗੀ ਔਰ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਪ੍ਰਮੋਸ਼ਨ, ਇਹ ਅਵਸਰ ਆਇਆ ਜਿਹਨੂੰ ਅਸੀਂ ਬੜੇ ਚਿਰ ਤੋਂ ਉਡੀਕ ਰਹੇ ਸੀਗੇ। ਔਰ ਜਿਹੜੇ ਅਧਿਕਾਰ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਆ, ਉਹਨਾਂ ਅਧਿਕਾਰਾਂ ਦੀ ਬਦੌਲਤ ਇਹ ਦਿਨ ਬ ਦਿਨ ਜਿਹੜੇ ਸਾਡੇ ਸਮਾਜ ਤਰੱਕੀ ਕਰ ਰਿਹਾ ਵਾ, ਉਹ ਬਾਬਾ ਸਾਹਿਬ ਦੀ ਦੇਣ ਹੈ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਹੈ।
ਸਰ, ਪੰਜਾਬ ਦੇ ਵਾਸੀਆਂ ਨੂੰ, ਖਾਸ ਕਰ ਸ਼ਹਿਰ ਅੰਮ੍ਰਿਤਸਰ ਦੇ ਤੇ ਆਪਣੇ ਜਿਹੜੇ SC ਸਮਾਜ ਦੇ ਲੋਕ ਨੇ, ਉਹਨਾਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ ਤੁਸੀਂ ਆਪਣੇ ਇਸ ਪਦ ਨੂੰ ਉਦੋਂ ਹੋਣ ਤੋਂ ਬਾਅਦ?
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਨਯੋਗ DG ਸਾਹਿਬ ਦਾ, ਸਾਡੇ CP ਸਾਹਿਬ ਦਾ, ਜਿਹੜੇ ਸਦਾ ਸਪੋਰਟਿਵ ਰਹੇ ਨੇ ਔਰ ਜਿਹੜਾ ਸਾਡੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੂੰ ਇਨਵੋਲਵ ਹੋਣਾ ਚਾਹੀਦਾ ਤਾਂ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਸਾਡੇ ਪੰਜਾਬ ਤੋਂ ਸਮਾਪਤ ਹੋ ਸਕੇ ਔਰ ਪੰਜਾਬ ਤਰੱਕੀ ਕਰ ਸਕੇ। ਇਸ ਕਰਕੇ ਅਸੀਂ ਸਾਰੇ ਪੰਜਾਬ ਸਰਕਾਰ ਦੀ ਉਸ ਮੁਹਿੰਮ ਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਔਰ ਸਮਾਜ ਵਾਸਤੇ ਇਹ ਸੰਦੇਸ਼ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਹੋਣਾ ਚਾਹੀਦਾ ਔਰ ਬਾਬਾ ਸਾਹਿਬ ਦੇ ਦਿੱਤੇ ਹੋਏ ਅਧਿਕਾਰਾਂ ਦੀ ਬਦੌਲਤ ਪੜ੍ਹ ਲਿਖ ਕੇ ਸਮਾਜ ਦੀ ਔਰ ਦੇਸ਼ ਦੀ ਤਰੱਕੀ ਹੋ ਸਕੇ। ਧੰਨਵਾਦ।
ਧੰਨਵਾਦ ਜੀ।